ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਸਾਰੇ? ਇੱਕ ਫੋਨ ਆ ਰਹੇ ਨੇ ਤਕਰੀਬਨ ਰੋਜ਼ 25। ਕੋਈ ਕਹਿੰਦਾ ਮੈਂ ਪਟਿਆਲੇ ਦਾਖਲ ਹਾਂ, 5 ਦਿਨ ਹੋ ਗਏ, ਹੁਣ ਮੈਨੂੰ ਚੰਡੀਗੜ੍ਹ ਬੁਲਾ ਕੇ ਮੈਨੂੰ ਦਾਖਲਾ ਕਰਾਓ, ਮੇਰਾ ਇਲਾਜ ਕਰਾਓ। ਕੋਈ ਕਹਿੰਦਾ ਮੈਂ ਲੁਧਿਆਣੇ ਦਾਖਲ ਹਾਂ, ਕੋਈ ਕਹਿੰਦਾ ਜਲੰਧਰ ਦਾਖਲ ਹਾਂ, ਕੋਈ ਕਹਿੰਦਾ ਮੈਂ ਅੰਮ੍ਰਿਤਸਰ ਦਾਖਲ ਹਾਂ। ਕੀ ਕਰ ਸਕਦਾ ਉਹਦੇ 'ਚ ਬੰਦਾ? ਜਦੋਂ ਤੁਸੀਂ 4 ਦਿਨ ਦਾਖਲ ਹੋ ਗਏ, ਜਦੋਂ ਤੁਸੀਂ ਵੈਂਟੀਲੇਟਰ ਤੇ ਪਏ ਹੋ, ਉਦੋਂ ਇੱਥੇ ਆ ਕੇ ਕੋਈ ਹੱਲ ਨਹੀਂ। ਇੱਥੇ ਆ ਕੇ ਕੋਈ ਵੈਂਟੀਲੇਟਰ ਨਹੀਂ ਹੈਗਾ ਵੀ ਤੁਸੀਂ ਉੱਥੋਂ ਚੱਲੇ ਜਿੱਥੇ ਤੁਹਾਡਾ 50,000 ਰੋਜ਼ ਦਾ ਲੱਗਦਾ ਹੈ, ਤੇ ਇੱਥੇ ਆ ਕੇ ਤੁਹਾਨੂੰ ਮੁਫਤ ਵਾਲਾ ਵੈਂਟੀਲੇਟਰ ਜਦੀ ਮਿਲ ਜੂ। ਕੋਈ ਹੈ ਹੀ ਨਹੀਂ ਸਿਸਟਮ ਇਹੋ ਜਿਹਾ ਜਿਹੜਾ ਵੈਂਟੀਲੇਟਰ ਮਿਲ ਜਾਵੇ। ਮੈਂ ਬਾਹਰੋਂ ਖੜ੍ਹੀਆਂ ਐਂਬੂਲੈਂਸਾਂ ਵਾਪਸ ਜਾਂਦੀਆਂ ਦੇਖਦਾ। ਕੋਈ ਜਾਨ ਪਾਉਣ ਵਾਲਾ ਸਿਸਟਮ ਨਹੀਂ ਹੈਗਾ। ਕਈ ਕਹਿਣਗੇ ਵੀ ਉੱਥੇ ਜਾ ਕੇ ਸ਼ਾਇਦ ਬੰਦਾ ਸਾਡਾ ਠੀਕ ਹੋ ਜੂ, ਇੱਥੇ ਬੰਦਾ ਸਾਡਾ ਕੋਮਾ 'ਚ ਪਿਆ, ਸਾਨੂੰ ਉੱਥੇ ਦਾਖਲ ਕਰਾਓ। ਕੋਈ ਇਹੋ ਜਿਹਾ ਜਾਦੂ ਨਹੀਂ ਹੈਗਾ ਚੰਡੀਗੜ੍ਹ ਵੀ ਤੁਹਾਡੇ ਪ੍ਰਾਈਵੇਟ 'ਚੋਂ ਇੱਥੇ ਆ ਕੇ ਹੁਣੇ ਤੁਹਾਡਾ ਹੱਲ ਹੋ ਜੂ। ਹਾਂ, ਇੱਕ ਗੱਲ ਹੈਗੀ ਹੈ, ਜੇ ਸ਼ੁਰੂਆਤੀ 8 ਘੰਟਿਆਂ 'ਚ ਬੰਦਾ ਪੀਜੀਆਈ ਪਹੁੰਚ ਜਾਵੇ, ਉਹਦੇ 'ਚ ਜਾਦੂ ਵੀ ਹੈਗਾ, ਉਹਦੇ 'ਚ ਜਾਨ ਵੀ ਪੈ ਜਾਂਦੀ ਹੈ। ਜਦੋਂ 8 ਘੰਟਿਆਂ ਤੋਂ ਉੱਪਰ ਦੀ, 10 ਘੰਟਿਆਂ ਤੋਂ ਲੰਘ ਗਿਆ, ਤਾਂ ਬ੍ਰੇਨ 'ਚ ਬਲੱਡ ਭਰ ਜਾਂਦਾ ਹੈ। ਫਿਰ ਤੁਸੀਂ ਕਿਤੇ ਲੈ ਜਾਓ, ਉਹਦੇ 'ਚ ਕੋਈ 1% ਚਮਤਕਾਰ ਹੋ ਜੇ, ਹੋ ਜੇ, ਹੱਲ ਨਹੀਂ ਕੋਈ ਹੁੰਦਾ। ਕਿਉਂਕਿ ਜਦੋਂ ਸਾਰਾ ਤੁਹਾਡਾ ਬ੍ਰੇਨ ਦਾ ਜਿਹੜਾ ਕਰੰਟ ਸਿਸਟਮ ਹੈ ਉਹੀ ਡੈਮੇਜ ਹੋ ਗਿਆ, ਤਾਂ ਬੰਦਾ ਉੱਠ ਕਿਵੇਂ ਖੜੂਗਾ? ਹੁਣੇ ਹੁਣੇ 12 ਫੋਨ ਆਏ ਨੇ ਮੈਨੂੰ, 12 ਲਗਾਤਾਰ। ਸਵੇਰੇ 8 ਵਜੇ ਦਾ ਚੰਡੀਗੜ੍ਹ ਆਇਆ ਹੋਇਆ, ਹੁਣ ਤੱਕ 12 ਫੋਨ ਆ ਚੁੱਕੇ ਨੇ, ਸਾਡਾ ਜੀ ਦਾਖਲਾ ਇੱਥੇ ਕਰਾਓ। ਪਹਿਲਾਂ ਭਾਈ ਤੁਸੀਂ ਰਿਸ਼ਤੇਦਾਰਾਂ ਦੇ ਮਗਰ ਲੱਗ ਕੇ, ਨਾ ਜੀ ਨਾ, ਉੱਥੇ ਕੋਈ ਪੁੱਛਦਾ ਨਹੀਂ, ਨਾ ਜੀ ਉੱਥੇ ਨਹੀਂ ਜਾਣਾ ਆਪਾਂ ਨੇ। ਫਿਰ 4 ਦਿਨਾਂ 'ਚ ਤੁਹਾਡੀ ਝਾਕ ਨਿਕਲ ਜਾਂਦੀ ਹੈ, ਜਦ ਰੋਜ਼ ਦਾ 50-60 ਹਜ਼ਾਰ ਲੱਗਦਾ ਹੈ ਜਾਂ ਰੋਜ਼ ਦਾ ਲੱਖ ਰੁਪਈਆ ਲੱਗਦਾ ਹੈ। ਸੋਚ ਕੇ ਜਾਵੇ ਬੰਦਾ ਪ੍ਰਾਈਵੇਟ ਹਸਪਤਾਲ 'ਚ ਵੀ ਮੇਰਾ ਰੋਜ਼ ਦਾ ਲੱਖ ਰੁਪਈਆ ਲੱਗੂ। ਜੇ ਤੁਹਾਡੇ ਘਰੇ 20 ਲੱਖ ਰੁਪਈਆ ਪਿਆ ਹੈ, ਤਾਂ ਸਿਰ ਦੀ ਸੱਟ ਵਾਲੇ ਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾਇਓ। ਜੇ ਤੁਹਾਡੇ ਘਰੇ 20,000 ਹੈ ਤਾਂ ਪੀਜੀਆਈ ਆ ਜਾਓ, ਚਾਹੇ 4 ਘੰਟੇ ਲੱਗਣ, ਚਾਹੇ 5 ਲੱਗਣ।
ਮੈਂ ਇੱਕ ਹੋਰ ਹੱਲ ਦੇਖਿਆ, ਜਿਹਦੇ ਕੋਲੇ ਪੈਸੇ ਨਹੀਂ ਨਾ ਹੁੰਦੇ, ਜਿਹੜਾ ਗਰੀਬ ਹੁੰਦਾ, ਉਹ ਪੀਜੀਆਈ ਪਹੁੰਚ ਕੇ ਉਹਦੀ ਜਾਨ ਵੀ ਬਚ ਜਾਂਦੀ ਹੈ। ਜਿਹੜੇ ਪੈਸੇ ਦੀ ਹਮੀ ਕਰਦੇ ਨੇ ਵੀ ਲੈ ਅਸੀਂ ਖਰਚ ਦਾਂਗੇ 5-10 ਲੱਖ, ਉਹ ਜਦ ਉੱਥੇ 4 ਕੁ ਦਿਨ ਵੈਂਟੀਲੇਟਰ ਤੇ ਪੈਂਦੇ ਨੇ, ਫਿਰ ਕਹਿੰਦੇ ਨੇ ਇਹ ਤਾਂ ਕੁਝ ਕਰਦੇ ਹੈਗੇ ਹੀ ਨਹੀਂ, ਵੀ ਵੈਂਟੀਲੇਟਰ ਕਿਵੇਂ ਠੀਕ ਕਰ ਦੂਗਾ ਬੰਦੇ ਨੂੰ, ਫੇਰ ਮਾਰਦੇ ਨੇ ਚੰਘਿਆੜਾਂ। ਅਸਲ ਫਸਦਾ ਹੀ ਪੈਸੇ ਵਾਲਾ ਹੈ, ਜਿਹਦੇ 'ਚ ਹੰਕਾਰ ਹੈ, ਉਹ ਫਸਦਾ ਹੈ ਪ੍ਰਾਈਵੇਟ ਹਸਪਤਾਲਾਂ 'ਚ। ਜਿਹੜਾ ਗਰੀਬ ਹੈ, ਉਹ ਤਾਂ ਵਿਚਾਰਾ ਕਹਿੰਦਾ ਜੀ ਮੈਨੂੰ ਕਿਸੇ ਇਹੋ ਜਿਹੇ ਹਸਪਤਾਲ 'ਚ ਭੇਜ ਦਿਓ। ਉਹ 4-5 ਘੰਟਿਆਂ 'ਚ ਧੱਕੇ ਧੁੱਕੇ ਖਾਂਦਾ ਇੱਥੇ ਆ ਜਾਂਦਾ, 15 ਕੁ ਦਿਨਾਂ 'ਚ ਠੀਕ ਹੋ ਕੇ ਘਰੇ ਚਲਾ ਜਾਂਦਾ। 1000 ਗਰੀਬ ਬੰਦੇ ਦਾ ਆਹ ਸਾਲ ਚੜ੍ਹਦੇ ਚੜ੍ਹਦੇ ਟ੍ਰੀਟਮੈਂਟ ਕਰਾਇਆ ਮੈਂ, ਜਿਨ੍ਹਾਂ ਚੋਂ 12-13 ਵੱਧ ਤੋਂ ਵੱਧ ਮਰੀਜ਼ ਐਕਸਪਾਇਰ ਹੋਏ ਹੋਣਗੇ, ਬਾਕੀ ਸਾਰੇ ਠੀਕ ਠਾਕ ਆਪਦੇ ਘਰੇ ਚਲੇ ਗਏ ਨੇ। ਅਜੇ ਸਾਲ ਨੂੰ 3 ਮਹੀਨੇ ਹੋਏ ਨੇ ਚੜ੍ਹੇ ਨੂੰ। ਉਹ ਗਰੀਬ ਵਿਚਾਰੇ ਤੁਰਨ ਲੱਗੇ ਫੋਨ ਕਰਨਗੇ, ਵੀਰ ਜੀ ਤੁਹਾਡਾ ਨੰਬਰ ਮਿਲਿਆ ਸੀ, ਜਰਾ ਪ੍ਰਵੀਨ ਸਰ ਨੂੰ ਫੋਨ ਕਰ ਦਿਓ, ਅਸੀਂ ਪੀਜੀਆਈ ਪਹੁੰਚਣਾ। ਉਹ ਪਹੁੰਚਦੇ ਨੇ, ਆਪਰੇਸ਼ਨ ਵੀ ਹੋ ਜਾਂਦਾ ਹੈ, ਮਰੀਜ਼ ਦੇ ਪੈਸੇ ਵੀ ਨਹੀਂ ਲੱਗਦੇ। ਜਿਹੜਾ ਹੁੰਦਾ ਅਮੀਰ, ਉਹ ਪਹਿਲਾਂ ਤਾਂ ਹੈਂਕੜ 'ਚ ਸਾਡੇ ਵਾਲੀ ਵੀਡੀਓ ਨੂੰ ਹੀ ਸਕਰੋਲ ਕਰਦਾ ਰਹਿੰਦਾ। ਜਦ ਫਿਰ ਕਿਤੇ ਲੋੜ ਪੈਂਦੀ ਹੈ, ਫਿਰ ਗਾਂਹ ਦੀ ਗਾਂਹ ਲੱਭ ਕੇ ਮੇਰੇ ਪਿੰਡ ਦੇ ਆੜੀਆਂ ਨੂੰ, ਰਿਸ਼ਤੇਦਾਰਾਂ ਨੂੰ, ਪਤਾ ਨਹੀਂ ਕਿਹਨੂੰ ਕਿਹਨੂੰ ਫੋਨ ਕਰੀ ਜਾਂਦੇ ਨੇ। ਇੱਕ ਫੋਨ ਨਹੀਂ ਕਰਦੇ, ਜਿਹੜਾ ਵੀ ਜਾਣਦਾ ਮੈਨੂੰ ਕੋਈ ਪਿੰਡ ਦਾ ਬੰਦਾ ਕੋਈ ਹੋਰ, ਦੇ ਫੋਨ ਉਹਨੂੰ, ਕਹੋ ਜੀ ਸਾਡਾ ਤਾਂ ਜੀ ਪਟਿਆਲੇ ਪਿਆ, ਸਾਡਾ ਲੁਧਿਆਣੇ ਪਿਆ, ਸਾਡਾ ਕੰਮ ਕਰਾਵੇ ਜੀ। ਭਾਈ ਮੈਂ ਠੇਕਾ ਲੈ ਲਿਆ ਤੁਹਾਡਾ ਕੋਈ? ਤੁਸੀਂ ਮੈਨੂੰ ਤਨਖਾਹ ਤੇ ਰੱਖਿਆ ਹੋਇਆ ਵੀ ਇੱਕ ਤਾਂ ਮੈਂ ਤੁਹਾਡੇ ਸਾਰੀ ਦਿਹਾੜੀ ਫੋਨ ਤੇ ਮਗਜ ਮਾਰ ਕੇ ਤੁਹਾਨੂੰ ਦੱਸਾਂ ਵੀ ਭਾਈ ਪ੍ਰਾਈਵੇਟ ਨਾ ਜਾਇਆ ਕਰੋ। ਇੱਕ ਤੁਸੀਂ ਜਦੋਂ ਪ੍ਰਾਈਵੇਟ 'ਚ ਦਾਖਲ ਹੋ ਗਏ, ਜਦੋਂ ਰੋਜ਼ ਤੁਹਾਡਾ ਲੱਗਦਾ ਲੱਖ ਰੁਪਈਆ, ਉਦੋਂ ਤੁਸੀਂ ਕਹਿੰਦੇ ਹੋ Satish ਸਾਡਾ ਕੰਮ ਕਰਾਵੇ, ਉਦੋਂ ਤੁਸੀਂ ਦਬਾਅ ਪਾਉਂਦੇ ਹੋ ਮੇਰੇ ਦੋਸਤਾਂ ਮਿੱਤਰਾਂ ਤੋਂ, ਬਾਈ ਜੀ ਉਹ ਕਹਿੰਦਾ ਮੈਂ ਨਹੀਂ ਕਰਾ ਸਕਦਾ। ਭਾਈ ਨਹੀਂ ਕਰਾ ਸਕਦਾ, ਤੁਹਾਡੇ ਮਰੇ ਪਏ ਬੰਦੇ 'ਚ ਕਿਵੇਂ ਜਾਨ ਪਵਾ ਦੂੰ? ਜਿਹੜਾ ਬੰਦਾ ਕੋਮਾ 'ਚ ਚਲਿਆ ਗਿਆ, ਵੈਂਟੀਲੇਟਰ ਲੱਗ ਗਿਆ, ਉਹਨੂੰ ਪੀਜੀਆਈ ਛੱਡ ਤੁਸੀਂ ਸਿੰਗਾਪੁਰ ਲੈ ਜਾਓ, ਉਹਦਾ ਹੱਲ ਨਹੀਂ ਹੁੰਦਾ। ਸਾਫ਼ ਜਿਹੀ ਗੱਲ ਹੈ। ਹੱਲ ਹੈ ਤਾਂ ਸਿਰਫ ਪਹਿਲਿਆਂ 10 ਘੰਟਿਆਂ 'ਚ ਸਿਰ ਦੀ ਸੱਟ ਵਾਲੇ ਦਾ। 10 ਘੰਟਿਆਂ 'ਚ ਪਹੁੰਚੇ ਇੱਥੇ, ਮੈਂ ਖੜੂੰਗਾ ਨਾਲ। ਉਦੋਂ ਤਾਂ ਤੁਹਾਡੀ ਚਿਆਂਕ ਨਿਕਲ ਜਾਂਦੀ ਹੈ ਪੀਜੀਆਈ ਦੇ ਨਾਂ ਨੂੰ। ਉਦੋਂ ਤਾਂ ਕਹਿੰਦੇ ਹੋ, ਨਾ ਜੀ ਨਾ, ਸਾਡੇ ਤਾਂ ਪੈਸੇ ਹੈਗੇ ਨੇ, ਅਸੀਂ ਤਾਂ ਖਰਚ ਦਾਂਗੇ। ਫਿਰ ਤੁਸੀਂ ਚੰਘਿਆੜਾਂ ਮਾਰਦੇ ਹੋ, 5 ਦਿਨ ਵੀ ਨਹੀਂ ਕੱਟਦੇ। ਭਰੋ ਪੈਸੇ, ਫਿਰ ਤੁਹਾਨੂੰ ਪਤਾ ਲੱਗੇ। ਜ਼ਮੀਨਾਂ ਵਿਕਦੀਆਂ ਦੇਖਦਾ ਮੈਂ ਲੋਕਾਂ ਦੀਆਂ ਕਰਜ਼ਾਈ ਹੋ ਕੇ। ਪਤਾ ਨਹੀਂ ਕੀ ਹੋ ਗਿਆ ਯਾਰ ਪੰਜਾਬ ਨੂੰ। ਇੰਨੀਆਂ ਵੀਡੀਓ ਪਾਈਆਂ ਨੇ, ਇੰਨਾ ਸਾਲ ਲਾਏ ਨੇ ਸਮਝਾਉਂਦਿਆਂ ਨੂੰ, ਭਾਈ ਸਿਰ ਦੀ ਸੱਟ ਵਾਲੇ ਨੂੰ ਪੀਜੀਆਈ ਲਿਆਇਆ ਕਰੋ।
ਤਕਰੀਬਨ ਤਕਰੀਬਨ 25 ਬ੍ਰੇਨ ਦੇ ਸਰਜਨ, ਨਿਊਰੋ ਸਰਜਨ ਪੀਜੀਆਈ 'ਚ ਸਟੈਂਡ ਬਾਈ ਤੇ ਰਹਿੰਦੇ ਨੇ 24 ਘੰਟੇ। ਮੈਂ 5 ਘੰਟਿਆਂ 'ਚ ਆਪਰੇਸ਼ਨ ਹੁੰਦਾ ਦੇਖਿਆ ਜਿਹਦੀ ਜਾਨ ਬਚਦੀ ਹੈ ਪੀਜੀਆਈ 'ਚ। ਬੰਦਾ ਆਇਆ, ਆਉਣ ਸਾਰ ਸਕੈਨ ਹੋਈ, ਸਕੈਨ ਹੋਣ ਸਾਰ ਆਪਰੇਸ਼ਨ ਥੀਏਟਰ 'ਚ। 6 ਆਪਰੇਸ਼ਨ ਥੀਏਟਰ ਚੱਲਦੇ ਨੇ ਪੀਜੀਆਈ 'ਚ ਨਿਊਰੋ ਦੇ। ਐਮਰਜੈਂਸੀ ਵਾਲੇ ਨੂੰ ਐ ਵੀ ਨਹੀਂ ਪੁੱਛਦੇ ਵੀ ਤੂੰ ਸਮਾਨ ਲਿਆ, ਜਾਨ ਬਚਦੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨੇ ਲਿਆਓ ਅੰਦਰ ਲੈ ਕੇ ਆਓ, ਸਮਾਨ ਅੰਦਰ ਬਥੇਰਾ ਪਿਆ ਹੁੰਦਾ। ਐਡਾ ਬੜਾ ਇਨਫਰਾਸਟ੍ਰਕਚਰ ਹੈ, ਕੋਈ ਸਮਾਨ ਪਿੱਛੇ ਬੰਦੇ ਨੂੰ ਮਰਨ ਨਹੀਂ ਦਿੰਦੇ ਇੱਥੇ। ਇੱਥੇ ਮੇਰੇ ਕੋਲੇ ਮੈਂ 50 ਗਰੀਬ ਇਹੋ ਜਿਹੇ ਦੇਖੇ ਨੇ ਆਪਣੀ ਜ਼ਿੰਦਗੀ 'ਚ, ਜਿਨ੍ਹਾਂ ਕੋਲੇ ਪੈਸੇ ਹੁੰਦੇ ਹੀ ਨਹੀਂ, ਉਹਦਾ ਆਪਰੇਸ਼ਨ ਹੋ ਜਾਂਦਾ, ਅੰਦਰੋਂ ਲਾ ਦਿੰਦੇ ਨੇ। ਹੈਂਕੜਬਾਜੀ ਦਾ ਸਾਡੇ 'ਚ ਹੰਕਾਰ ਤਾਂ ਇੰਨਾ, ਪੰਜਾਬੀ ਗਾਣੇ ਸੁਣ ਸੁਣ ਕੇ ਵੀ ਨਾ ਜੀ ਅਸੀਂ ਤਾਂ ਫਲਾਣੇ ਹੁੰਨੇ ਆ, ਅਸੀਂ ਢਿਮਕੇ ਹੁੰਨੇ ਆ, ਅਸੀਂ ਤਾਂ ਖਰਚ ਦਾਂਗੇ ਪੈਸੇ। ਤੰਗ ਕੀਤਾ ਪਿਆ ਯਾਰ, ਰੋਜ਼ ਦੇ 25 ਫੋਨ, 30 ਫੋਨ, 25 ਫੋਨ, 30 ਫੋਨ। ਭਾਈ ਪਹਿਲਾਂ ਆਇਆ ਕਰੋ, ਬਾਅਦ ਚ ਮੇਰੇ ਕੋਲੇ ਕੋਈ ਫੋਨ ਨਾ ਕਰੇ ਯਾਰ। ਮੈਂ ਵੀ ਹੁਣ ਅੱਕਿਆ ਪਿਆ, ਦਬਾਅ ਇੰਨਾ ਪੈਂਦਾ, ਕਦੇ ਕੋਈ ਰਿਸ਼ਤੇਦਾਰ, ਕਦੇ ਮੇਰਾ ਰਿਸ਼ਤੇਦਾਰ, ਕਦੇ ਮੇਰਾ ਦੋਸਤ। ਯਾਰ ਫੋਨ ਗਾਹਾਂ ਦੀ ਗਾਹਾਂ ਮਾਰੀ ਜਾਣਗੇ, ਉਹਨੂੰ ਕਹੋ ਜੀ, ਉਹਨੂੰ ਕਹੋ ਜੀ। ਭਾਈ ਮੈਂ ਕਿਵੇਂ ਕਰ ਸਕਦਾ ਜੇ ਵੈਂਟੀਲੇਟਰ ਦਾ ਪ੍ਰਬੰਧ? ਕਿਹਦੇ ਮੂੰਹ ਨਾਲੋਂ ਲਾਹ ਕੇ ਡਾਕਟਰ ਨੂੰ ਕਹਾਂ ਵੀ ਇਹਦੇ ਲਾ ਦਿਓ ਜੀ, ਸਾਡੇ ਬੰਦੇ ਦੇ ਲਾ ਦਿਓ, ਤੁਸੀਂ ਆਪਦੇ ਵਾਲਾ ਮਾਰ ਲਓ। ਇੱਥੇ 150 ਵੈਂਟੀਲੇਟਰ ਚੱਲਦਾ, ਉਹ ਲੱਗਿਆ ਹੋਇਆ ਸਾਰੇ ਲੋਕਾਂ ਦੇ। ਤੁਹਾਡੇ ਵਾਲੇ ਦੇ ਕਿਵੇਂ ਲਾਹ ਕੇ ਲਾ ਦੂ ਅਗਲਾ ਦੂਜੇ ਤੋਂ? ਉਹ ਤਰਤੀਬ ਬਾਰੇ ਮਿਲਦਾ ਜਿਹੜੇ ਪਹਿਲੀਆਂ ਚ ਉਰੇ ਆ ਕੇ ਦਾਖਲ ਹੋ ਜਾਂਦੇ ਨੇ। ਇਸ ਲਈ ਅਰਜ਼ੀ ਹੈ ਮੇਰੀ, ਮੈਨੂੰ ਕਰ ਲੈਣ ਦਿਓ ਕੰਮ। ਮੈਨੂੰ ਪ੍ਰਾਈਵੇਟਾਂ ਚੋਂ ਪੀਜੀਆਈ ਆਉਣ ਲਈ ਕੋਈ ਫੋਨ ਨਾ ਕਰੇ। ਪ੍ਰਾਈਵੇਟ ਹਸਪਤਾਲਾਂ ਚੋਂ ਜਿਹੜਾ ਬੰਦਾ ਕਹਿੰਦਾ ਮੈਂ ਪੀਜੀਆਈ ਜਾਣਾ ਹੈ, ਮੈਨੂੰ ਫੋਨ ਨਾ ਕਰੇ। ਪਹਿਲੇ 10 ਘੰਟੇ 'ਚ ਜਿੰਨੇ ਮਰਜ਼ੀ ਫੋਨ ਕਰ ਲਓ ਮੈਨੂੰ, ਮੈਂ ਨਾਲ ਖੜੂੰ ਉਰੇ। ਪਰ ਜੇ ਕਹੋ ਵੀ ਮੇਰਾ 4 ਦਿਨ ਦਾ ਪੀਜੀਆਈ ਦਾਖਲ ਹੈ, ਮੈਨੂੰ ਫੋਨ ਨਾ ਕਰੇ, ਮੈਨੂੰ ਕਰ ਲੈਣ ਦਿਓ ਕੰਮ ਜਿੰਨਾ ਕੁ ਹੁੰਦਾ, ਨਹੀਂ ਮੈਂ ਇਹਨੂੰ ਬੰਦ ਕਰ ਦੇਣਾ ਸਾਰੇ ਕਾਏ ਨੂੰ। ਕਿਤੇ ਨਹੀਂ ਇੱਥੇ ਹੋਣਾ ਸੋਸ਼ਲ ਮੀਡੀਆ ਤੇ, ਨਾ ਤੁਹਾਨੂੰ ਨੰਬਰ ਬੰਦ ਕਰਕੇ ਪਾਰ ਜਾਣਾ, ਕਿਉਂਕਿ ਯਾਰ ਗਲਤੀਆਂ ਆਪਦੀਆਂ, ਮੁੜ ਕੇ ਲੋਡ ਸਾਡੇ ਤੇ। Thank you ਵੀਰੇ ਸਾਰੇ ਭਰਾਵਾਂ ਦਾ। ਗੱਲ ਇਹ ਅੱਗੇ ਦੀ ਅੱਗੇ ਪਹੁੰਚਾਇਓ ਯਾਰ ਸਾਰਿਆਂ ਤੱਕ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰਿਓ।